ਜਦੋਂ ਦਾ ਮੋਬਾਈਲ ਲੋਕਾਂ ਦੀ ਜ਼ਿੰਦਗੀ ਵਿੱਚ ਆਇਆ ਹੈ ਤਾਂ ਲੋਕ ਆਪਣੀ ਭਾਰਤੀ ਸੰਸਕ੍ਰਿਤੀ ਨੂੰ, ਪਰੰਪਰਾਵਾਂ ਨੂੰ ਲਗਾਤਾਰ ਭੁੱਲਦੇ ਜਾ ਰਹੇ ਹਨ। ਹੁਣ ਲੋਕਾਂ ਉੱਪਰ ਭਾਰੀ ਹੈ ਤਾਂ ਪੱਛਮੀ ਸੰਸਕ੍ਰਿਤੀ ਪੂਰੀ ਤਰ੍ਹਾਂ ਭਾਰੀ ਹੈ, ਕਿਉਂਕਿ ਜੋ ਉਹ ਮੋਬਾਈਲ ਵਿੱਚ ਦੇਖਦੇ ਹਨ ਤਾਂ ਉਹ ਉਸ ਤਰ੍ਹਾਂ ਹੀ ਕਰਨ ਦੀ ਕੋਸ਼ਿਸ਼ ਕਰਦੇ ਹਨ। ਇੱਕ ਦੌਰ ਸੀ ਜਦੋਂ ਰਿਸ਼ਤਿਆਂ ਨੂੰ ਬਹੁਤ ਜ਼ਿਆਦਾ ਮਹੱਤਤਾ ਦਿੱਤੀ ਜਾਂਦੀ ਸੀ। ਮਾਂ-ਬਾਪ, ਭਾਈ-ਭੈਣ, ਪਰਿਵਾਰ ਵਿੱਚ ਹਰ ਇੱਕ ਰਿਸ਼ਤੇ ਨੂੰ ਪਰਿਵਾਰ ਹੀ ਨਹੀਂ, ਹਾਲਾਂਕਿ ਪਿੰਡ ਦੇ ਵੀ ਹਰ ਰਿਸ਼ਤੇ ਨੂੰ ਰਿਸ਼ਤਾ ਸਮਝਿਆ ਜਾਂਦਾ ਸੀ। ਪਰ ਹੁਣ ਦੌਰ ਪੂਰੀ ਤਰ੍ਹਾਂ ਬਦਲ ਚੁੱਕਿਆ ਹੈ। ਅਸਲ ਵਿੱਚ ਪਹਿਲਾਂ ਪਿੰਡ ਦੀ ਲੜਕੀ, ਉਹ ਚਾਹੇ ਕਿਸੇ ਵੀ ਜਾਤੀ, ਕਿਸੇ ਵੀ ਧਰਮ ਦੀ ਕਿਉਂ ਨਾ ਹੋਵੇ, ਹਰ ਕੋਈ ਉਸ ਨੂੰ ਆਪਣੀ ਬੇਟੀ ਦੀ ਤਰ੍ਹਾਂ ਸਮਝਿਆ ਕਰਦਾ ਸੀ। ਪਰ ਹੁਣ ਪਿੰਡ ਦੀ ਤਾਂ ਛੱਡੋ, ਬਿਲਕੁਲ ਆਸ-ਪਾਸ ਦੀ ਹੋਵੇ ਜਾਂ ਫਿਰ ਘਰ ਪਰਿਵਾਰ ਵਿੱਚ ਵੀ ਰਿਸ਼ਤਿਆਂ ਦੀ ਕਦਰ ਪੂਰੀ ਤਰ੍ਹਾਂ ਘਟ ਗਈ ਹੈ। ਇਸ ਦੇ ਲਈ ਕਿਤੇ ਨਾ ਕਿਤੇ ਮੋਬਾਈਲ ਪੂਰੀ ਤਰ੍ਹਾਂ ਨਾਲ ਜ਼ਿੰਮੇਵਾਰ ਹੈ। ਅੱਜ ਦੀ ਘਟਨਾ ਜੋ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ, ਇਸ ਘਟਨਾ ਵਿੱਚ ਕੁਝ ਅਜਿਹਾ ਹੀ ਹੁੰਦਾ ਹੈ। ਇੱਕ ਅਜਿਹਾ ਰਿਸ਼ਤਾ ਬਣਾਇਆ ਜਾ ਰਿਹਾ ਸੀ ਜਿਸ ਨੂੰ ਲੈ ਕੇ ਕੁਝ ਲੋਕ ਇਤਰਾਜ਼ ਕਰ ਰਹੇ ਸਨ ਅਤੇ ਇਹੀ ਇਤਰਾਜ਼ ਦੀ ਅਜਿਹੀ ਵਜ੍ਹਾ ਬਣੀ ਹੈ ਕਿ ਤਿੰਨ ਕਤਲ ਹੋ ਜਾਂਦੇ ਹਨ ਅਤੇ ਜਦੋਂ ਇਸ ਘਟਨਾਕ੍ਰਮ ਦਾ ਖੁਲਾਸਾ ਹੁੰਦਾ ਹੈ ਤਾਂ ਲੋਕਾਂ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਘਟਨਾ ਦੇ ਪਿੱਛੇ ਕੀ ਇਹ ਵਜ੍ਹਾ ਹੋ ਸਕਦੀ ਹੈ। ਕਾਤਿਲ ਨੇ ਜੋ ਕਤਲ ਕੀਤਾ ਸੀ, ਉਹ ਇਹ ਸੋਚ ਕੇ ਕੀਤਾ ਸੀ ਕਿ ਉਹ ਕਦੇ ਵੀ ਫੜਿਆ ਨਹੀਂ ਜਾਵੇਗਾ, ਪਰ ਉਹ ਇੱਕ ਗਲਤੀ ਕਰ ਜਾਂਦਾ ਹੈ। ਗਲਤੀ ਸੀ ਉਹ ਕੈਮਰੇ ਵਿੱਚ ਕੈਦ ਹੋ ਜਾਂਦਾ ਹੈ ਅਤੇ ਕੋਈ ਨਹੀਂ ਜਾਣਦਾ ਸੀ। ਜਦੋਂ ਪੁਲਿਸ ਨੇ ਪੂਰੇ ਘਟਨਾਕ੍ਰਮ ਨੂੰ ਬਹੁਤ ਤਫਸੀਲ ਦੇ ਨਾਲ ਅਤੇ ਬਹੁਤ ਬਰੀਕੀ ਨਾਲ ਇਸ ਦੀ ਪੜਤਾਲ ਕੀਤੀ ਤਾਂ ਕਾਤਲ ਸਲਾਖਾਂ ਦੇ ਪਿੱਛੇ ਪਹੁੰਚ ਜਾਂਦਾ ਹੈ ਅਤੇ ਲੋਕਾਂ ਨੂੰ ਇੱਕ ਅਜਿਹਾ ਚਿਹਰਾ ਸਾਹਮਣੇ ਆਉਂਦਾ ਹੈ ਜਿਸ ਨੂੰ ਦੇਖ ਕੇ ਹਰ ਕੋਈ ਪਰੇਸ਼ਾਨ ਅਤੇ ਹੈਰਾਨ ਹੋ ਜਾਂਦਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਸੱਚੀ ਘਟਨਾ ਜੋ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ, ਇਹ ਸੱਚੀ ਘਟਨਾ ਹੈ ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਗਾਜ਼ੀਪੁਰ ਅਤੇ ਗਾਜ਼ੀਪੁਰ ਜ਼ਿਲ੍ਹੇ ਦਾ ਇੱਕ ਥਾਣਾ ਲੱਗਦਾ ਹੈ ਨੰਦਗੰਜ। ਅਸਲ ਵਿੱਚ ਇਸੇ ਥਾਣਾ ਖੇਤਰ ਦਾ ਇੱਕ ਪਿੰਡ ਹੈ ਕੁਸਮ ਹੀ ਕਲਾ ਅਤੇ ਛੋਟਾ ਜਿਹਾ ਮਾਜਰਾ ਲੱਗਦਾ ਹੈ ਖਿਲਵਾ। ਗੱਲ ਕਰ ਰਹੀ ਹਾਂ ਛੇ ਅਤੇ ਸੱਤ ਜੁਲਾਈ ਦੋ ਹਜ਼ਾਰ ਚੌਵੀ ਦੀ ਰਾਤ ਲਗਭਗ ਸਵਾ ਇੱਕ ਦੇ ਆਸ-ਪਾਸ ਦਾ ਇਹ ਵਕਤ ਸੀ। ਬਿਲਕੁਲ ਹਨੇਰਾ ਸੀ। ਇੱਕ ਲੜਕਾ ਸੀ ਜਿਸ ਦੀ ਉਮਰ ਲਗਭਗ ਸੋਲਾਂ ਸਾਲ ਦੇ ਆਸ-ਪਾਸ ਸੀ, ਜਿਸ ਦਾ ਨਾਮ ਆਸ਼ੀਸ਼ ਹੁੰਦਾ ਹੈ। ਆਸ਼ੀਸ਼ ਨੇ ਜਿਵੇਂ ਹੀ ਘਰ ਦੇ ਅੰਦਰ ਪੈਰ ਰੱਖਿਆ, ਬਿਲਕੁਲ ਅੰਧੇਰਾ ਹੋ ਰਿਹਾ ਸੀ। ਉਹ ਜਾਂਦਾ ਹੈ ਤਾਂ ਠੋਕਰ ਖਾ ਕੇ ਡਿੱਗ ਜਾਂਦਾ ਹੈ। ਜਦੋਂ ਠੋਕਰ ਖਾ ਕੇ ਡਿੱਗ ਜਾਂਦਾ ਹੈ ਤਾਂ ਉਹ ਦੇਖਦਾ ਹੈ ਕਿ ਘਰ ਵਿੱਚ ਇੱਕ ਲਾਸ਼ ਪਈ ਹੈ। ਉਸਨੇ ਜਦੋਂ ਟਾਰਚ ਚਲਾਈ, ਉਸ ਨੂੰ ਰੋਸ਼ਨੀ ਕਰਕੇ ਪਤਾ ਲੱਗਿਆ ਕਿ ਉਸਦਾ ਭਰਾ ਚੌਖਟ ਤੇ ਪਿਆ ਹੈ। ਉਸਨੇ ਦੇਖਿਆ ਤਾਂ ਉਸਦੀ ਮਾਂ ਚਾਰਪਾਈ ਤੇ ਲੇਟੀ ਹੋਈ ਹੈ ਜੋ ਕਿ ਮਰੀ ਹੋਈ ਸੀ। ਨਾਲ ਹੀ ਉਸਦਾ ਬਾਪ ਉਹ ਚਾਰਪਾਈ ਦੇ ਇੱਕਦਮ ਕਰੀਬ ਪਿਆ ਹੋਇਆ ਸੀ।
ਅਤੇ ਚਾਰੋਂ ਪਾਸੇ ਬਲੱਡ ਫੈਲਿਆ ਹੋਇਆ ਸੀ। ਉਸਨੇ ਜਦੋਂ ਇਹ ਦ੍ਰਿਸ਼ ਦੇਖਿਆ, ਇਸ ਦ੍ਰਿਸ਼ ਨੂੰ ਦੇਖਣ ਤੋਂ ਬਾਅਦ ਉਸਦੀ ਹਾਲਤ ਖਰਾਬ ਹੋ ਜਾਂਦੀ ਹੈ। ਉਹ ਜ਼ੋਰ-ਜ਼ੋਰ ਦੀ ਚੀਕਣ ਲੱਗਦਾ ਹੈ। ਜਦੋਂ ਉਹ ਚੀਕ ਰਿਹਾ ਸੀ, ਰਾਤ ਦੇ ਲਗਭਗ ਸਵਾ ਇੱਕ ਦੇ ਆਸ-ਪਾਸ ਦਾ ਉਹ ਵਾਕਾ ਸੀ। ਆਂਢ ਗੁਆਂਢ ਜਾਗ ਜਾਂਦੇ ਹਨ ਤੇ ਉਹ ਭੱਜ ਕੇ ਆਉਂਦੇ ਹਨ। ਉਸ ਦੇ ਬਾਅਦ ਫਿਰ ਬਾਕੀ ਲੋਕ ਵੀ ਆ ਜਾਂਦੇ ਨੇ ਅਤੇ ਇੱਥੋਂ ਇਹ ਲੜਕਾ ਆਸ਼ੀਸ਼ ਨਿਕਲ ਕੇ ਆਪਣੇ ਤਾਇਆ ਜੀ ਦੇ ਘਰ ਜਾਂਦਾ ਹੈ ਤੇ ਜਾ ਕੇ ਦੱਸਦਾ ਹੈ ਕਿ ਪਾਪਾ, ਮੰਮੀ ਤੇ ਭਰਾ ਨੂੰ ਕਿਸੇ ਨੇ ਮਾਰ ਦਿੱਤਾ ਹੈ। ਜਿਵੇਂ ਹੀ ਇਹ ਗੱਲ ਉਸਦੇ ਤਾਏ ਨੂੰ ਪਤਾ ਲੱਗੀ, ਉਸਦੇ ਤਾਇਆ, ਆਸ-ਪਾਸ ਦੇ ਲੋਕ ਸਾਰੇ ਇਕੱਠੇ ਹੋ ਜਾਂਦੇ ਹਨ ਤੇ ਇਸ ਜਗ੍ਹਾ ਤੇ ਸੈਂਕੜੇ ਲੋਕਾਂ ਦਾ ਇਕੱਠ ਹੋ ਜਾਂਦਾ ਹੈ। ਜੋ ਵੀ ਇਸ ਦ੍ਰਿਸ਼ ਨੂੰ ਆਪਣੀਆਂ ਅੱਖਾਂ ਨਾਲ ਦੇਖਦਾ ਸੀ, ਉਹ ਦੇਖ ਕੇ ਹੈਰਾਨ ਹੋ ਜਾਂਦਾ ਸੀ ਕਿ ਆਖਿਰ ਇਹ ਕਤਲ ਕਿਸ ਨੇ ਕੀਤਾ। ਦੇਖਦੇ ਦੇਖਦੇ ਇਹਨਾਂ ਵਿੱਚੋਂ ਕੋਈ ਵਿਅਕਤੀ ਪੁਲਿਸ ਨੂੰ ਫੋਨ ਕਰ ਦਿੰਦਾ ਹੈ ਤੇ ਜਦੋਂ ਪੁਲਿਸ ਨੂੰ ਫੋਨ ਕੀਤਾ ਜਾਂਦਾ ਹੈ ਤਾਂ ਐਸ ਪੀ ਓਮਕਾਰ ਸਿੰਘ ਤੇ S P city, S H O, C O ਭਾਰੀ ਪੁਲਿਸ ਬਲ ਨਾਲ ਰਾਤ ਦੇ ਦੋ ਵਜੇ ਇਸ ਸਥਾਨ ਤੇ ਪਹੁੰਚ ਜਾਂਦੇ ਹਨ। ਉਹ ਆ ਕੇ ਦੇਖਦੇ ਹਨ, ਘਰ ਵਿੱਚ ਤਿੰਨ ਲਾਸ਼ਾਂ ਪਈਆਂ ਹਨ। ਦੋ ਲਾਸ਼ਾਂ ਝੌਂਪੜੀ ਦੇ ਅੰਦਰ ਤੇ ਇੱਕ ਲਾਸ਼ ਘਰ ਦੇ ਅੰਦਰ ਸੀ। ਇਹ ਕਤਲ ਕਿਸ ਨੇ ਕੀਤਾ, ਬਸ ਇਹੀ ਇੱਕ ਸਵਾਲ ਸੀ। ਹਰ ਕੋਈ ਇਹ ਜਾਣਨਾ ਚਾਹੁੰਦਾ ਸੀ। ਜੋ ਆਸ-ਪਾਸ ਦੇ ਪਿੰਡ ਹਨ, ਉਹਨਾਂ ਵਿੱਚ ਵੀ ਇਹ ਖਬਰ ਫੈਲ ਜਾਂਦੀ ਹੈ। ਬਹੁਤ ਵੱਡੀ ਗਿਣਤੀ ਵਿੱਚ ਲੋਕ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਹਨ ਤੇ ਫਿਰ ਦਿਨ ਚੜ੍ਹ ਜਾਂਦਾ ਹੈ। ਲੋਕਾਂ ਵਿੱਚ ਇੱਕ ਉਬਾਲ ਬਣ ਰਿਹਾ ਸੀ। ਪੁਲਿਸ ਨੇ ਇਹਨਾਂ ਤਿੰਨਾਂ ਲਾਸ਼ਾਂ ਨੂੰ ਆਪਣੇ ਕਬਜ਼ੇ ਵਿੱਚ ਲਿਆ। ਕਬਜ਼ੇ ਵਿੱਚ ਲੈਣ ਤੋਂ ਬਾਅਦ ਇਹਨਾਂ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ। ਹੁਣ ਪਿੰਡ ਵਾਲਿਆਂ ਨੂੰ ਪੁੱਛਿਆ ਜਾ ਰਿਹਾ ਸੀ ਕਿ ਇਹ ਕਤਲ ਕਿਸ ਨੇ ਕੀਤਾ ਤੇ ਕਿਉਂ ਕੀਤਾ ਹੈ। ਬਹੁਤ ਸਾਰੇ ਸਵਾਲ ਸਨ ਜੋ ਪੁਲਿਸ ਇਹਨਾਂ ਪਿੰਡ ਵਾਲਿਆਂ ਤੋਂ ਪੁੱਛ ਰਹੀ ਸੀ। ਇਹ ਜੋ ਮ੍ਰਿਤਕ ਹੈ, ਮਰਨ ਵਾਲਾ ਇੱਕ ਵਿਅਕਤੀ ਜਿਸ ਦਾ ਨਾਮ ਹੁੰਦਾ ਹੈ ਮੁਨਸ਼ੀ ਬਿੰਦ ਯਾਦਵ, ਜਿਸ ਦੀ ਉਮਰ ਲਗਭਗ ਪੰਤਾਲੀ ਸਾਲ ਦੇ ਆਸ-ਪਾਸ ਹੁੰਦੀ ਹੈ। ਉਸ ਦੀ ਪਤਨੀ ਜਿਸ ਦਾ ਨਾਮ ਦਿਆਵੰਤੀ, ਜਿਸ ਦੀ ਉਮਰ ਲਗਭਗ ਚਾਲੀ ਸਾਲ ਦੇ ਆਸ-ਪਾਸ ਹੁੰਦੀ ਹੈ। ਉਸ ਦਾ ਇੱਕ ਵੱਡਾ ਬੇਟਾ ਜਿਸ ਦਾ ਨਾਮ ਰਾਮਾਸ਼ੀਸ਼ ਹੁੰਦਾ ਹੈ। ਰਾਮਾਸ਼ੀਸ਼, ਮੁਨਸ਼ੀ ਬਿੰਦ ਯਾਦਵ ਤੇ ਦਿਆਵੰਤੀ, ਇਹਨਾਂ ਤਿੰਨਾਂ ਦੀ ਮੌਤ ਹੋ ਚੁੱਕੀ ਸੀ। ਇਹਨਾਂ ਤਿੰਨਾਂ ਦਾ ਕਤਲ ਕਰ ਦਿੱਤਾ ਗਿਆ ਸੀ। ਦੇਖ ਕੇ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਕਿਸੇ ਭਾਰੀ ਚੀਜ਼ ਨਾਲ ਇਹਨਾਂ ਦਾ ਗਲਾ ਰੇਤ ਦਿੱਤਾ ਗਿਆ ਹੋਵੇ। ਇੱਕ ਬੇਟਾ ਬਚਦਾ ਹੈ ਜੋ ਸੋਲਾਂ ਸਾਲ ਦਾ ਹੈ। ਪੁਲਿਸ ਉਸਦੇ ਕੋਲ ਪਹੁੰਚਦੀ ਹੈ। ਹੁਣ ਇੱਥੇ ਏਡੀਜੀ ਪਿਊਸ਼ ਮੌਰੀਆ, ਨਾਲ ਹੀ ਡੀਆਈਜੀ ਡਾਕਟਰ ਓਪੀ ਸਿੰਘ ਤੇ ਐਸਐਸਪੀ, ਏਐਸਪੀ, ਇਹ ਸਾਰੇ ਅਧਿਕਾਰੀ ਮੌਕੇ ਤੇ ਪਹੁੰਚ ਜਾਂਦੇ ਹਨ। ਮੀਡੀਆ ਵਾਲਿਆਂ ਦਾ ਮੇਲਾ ਲੱਗ ਜਾਂਦਾ ਹੈ।
ਇਸ ਕਤਲ ਦੀ ਘਟਨਾ ਸੁਣਨ ਤੋਂ ਬਾਅਦ ਹਰ ਕੋਈ ਇੱਥੇ ਜੁਟ ਜਾਂਦਾ ਹੈ। ਸਵਾਲ ਇਹੀ ਸੀ ਕਿ ਆਖਿਰ ਇਹ ਕਤਲ ਕਿਸ ਨੇ ਕੀਤਾ ਹੈ। ਉਧਰ ਪੁਲਿਸ ਪੋਸਟਮਾਰਟਮ ਕਰ ਰਹੀ ਹੈ ਤੇ ਇੱਧਰ ਲੋਕਾਂ ਵਿੱਚ ਉਬਾਲ ਪੈਦਾ ਹੋ ਜਾਂਦਾ ਹੈ। ਸਵੇਰ ਦੇ ਸਾਢੇ ਨੌ ਵਜੇ ਦੇ ਆਸ-ਪਾਸ ਦਾ ਸਮਾਂ ਹੈ। ਸਹੇੜੀ ਨੰਦਗੰਜ ਮਾਰਗ ਤੇ ਵੱਡੀ ਸੰਖਿਆ ਵਿੱਚ ਲੋਕ ਇਕੱਠੇ ਹੋ ਜਾਂਦੇ ਹਨ। ਇਕੱਠੇ ਹੋਣ ਤੋਂ ਬਾਅਦ ਲੋਕਾਂ ਦਾ ਜਾਮ ਲੱਗ ਜਾਂਦਾ ਹੈ। ਜੋ ਵਿਅਕਤੀ ਮਰਿਆ ਹੈ, ਜਿਸ ਦਾ ਨਾਮ ਮੁਨਸ਼ੀ ਬਿੰਦ ਯਾਦਵ ਹੈ, ਉਸ ਦਾ ਵੱਡਾ ਭਰਾ ਰਾਮ ਪ੍ਰਕਾਸ਼ ਬਿੰਦ ਯਾਦਵ, ਉਸ ਨੂੰ ਲੋਕਾਂ ਨੇ ਫੜ ਲਿਆ। ਉਸ ਨੂੰ ਫੜ ਕੇ ਕੁੱਟਣ ਦੀ ਕੋਸ਼ਿਸ਼ ਕਰ ਰਹੇ ਸਨ। ਹਾਲਾਂਕਿ ਸਦਰ ਵਿਧਾਇਕ ਵੀ ਮੌਕੇ ਤੇ ਪਹੁੰਚ ਜਾਂਦੇ ਹਨ। ਲੋਕਾਂ ਵਿੱਚ ਗੁੱਸਾ ਇਸ ਗੱਲ ਦਾ ਸੀ ਕਿ ਇਸਨੇ ਜਾਣਬੁੱਝ ਕੇ ਪੁਲਿਸ ਨੂੰ ਤਿੰਨੇ ਲਾਸ਼ਾਂ ਪੋਸਟਮਾਰਟਮ ਲਈ ਦਿੱਤੀਆਂ ਹਨ, ਤਾਂ ਉਹ ਕਹਿ ਰਹੇ ਸਨ ਕਿਤੇ ਨਾ ਕਿਤੇ ਇਹਨਾਂ ਦੇ ਕਤਲ ਪਿੱਛੇ ਇਸ ਦਾ ਹੱਥ ਹੈ। ਜਦੋਂ ਉਹਨਾਂ ਦਾ ਵੱਡਾ ਭਰਾ ਇਹ ਗੱਲ ਸੁਣਦਾ ਹੈ ਤਾਂ ਉਹ ਰੋਣ ਲੱਗ ਜਾਂਦਾ ਹੈ ਤੇ ਕਹਿੰਦਾ ਹੈ, ਮੈਂ ਕਿਸੇ ਦਾ ਕਤਲ ਨਹੀਂ ਕੀਤਾ, ਮੈਨੂੰ ਨਾ ਮਾਰੋ। ਆਖਿਰਕਾਰ ਪੁਲਿਸ ਉਸ ਨੂੰ ਬਚਾ ਲੈਂਦੀ ਹੈ ਤੇ ਪੁੱਛਦੀ ਹੈ, ਤੈਨੂੰ ਕਿਸੇ ਤੇ ਕੋਈ ਸ਼ੱਕ ਹੈ? ਤਾਂ ਪਿੰਡ ਦੇ ਹੀ ਇੱਕ ਵਿਅਕਤੀ ਦਾ ਨਾਮ ਲਿਆ ਜਾਂਦਾ ਹੈ ਅਤੇ ਬਾਅਦ ਵਿੱਚ ਉਸ ਵਿਅਕਤੀ ਦੇ ਨਾਲ ਹੀ ਪੰਜ ਹੋਰ ਵਿਅਕਤੀਆਂ ਨੂੰ ਹਿਰਾਸਤ ਵਿੱਚ ਲੈ ਕੇ ਉਹਨਾਂ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ। ਜਿਨ੍ਹਾਂ ਦੇ ਨਾਮ ਲਏ ਗਏ ਸਨ, ਉਹ ਵਿਅਕਤੀ ਇਸ ਘਟਨਾਕ੍ਰਮ ਵਿੱਚ ਕਿਤੇ ਵੀ ਸ਼ਾਮਿਲ ਨਹੀਂ ਸਨ। ਆਖਿਰਕਾਰ ਪੋਸਟਮਾਰਟਮ ਹੋ ਜਾਂਦਾ ਹੈ। ਇਸ ਤੋਂ ਬਾਅਦ ਜਦੋਂ ਲਾਸ਼ਾਂ ਆਉਂਦੀਆਂ ਹਨ ਤਾਂ ਚੋਚਕ ਸ਼ਮਸ਼ਾਨ ਘਾਟ ਤੇ ਇਹਨਾਂ ਦਾ ਅੰਤਿਮ ਸੰਸਕਾਰ ਕਰਨ ਲਈ ਲਿਜਾਇਆ ਜਾਂਦਾ ਹੈ। ਜੋ ਸੋਲਾਂ ਸਾਲ ਦਾ ਛੋਟਾ ਬੇਟਾ ਬਚਿਆ ਹੈ, ਉਸ ਨੂੰ ਬੁਲਾਇਆ ਜਾਂਦਾ ਹੈ। ਜਿਵੇਂ ਜਿਵੇਂ ਉਸ ਨਾਲ ਗੱਲਬਾਤ ਕਰ ਰਹੇ ਸਨ ਤਾਂ ਉਹ ਜ਼ੋਰ-ਜ਼ੋਰ ਦੀ ਰੋ ਰਿਹਾ ਸੀ ਤੇ ਰੋਂਦਾ ਰੋਂਦਾ ਉਹ ਬੇਹੋਸ਼ ਹੋ ਜਾਂਦਾ ਸੀ। ਪਿੰਡ ਵਾਲਿਆਂ ਤੋਂ ਇਸ ਲੜਕੇ ਦਾ ਰੋਣਾ ਨਹੀਂ ਦੇਖਿਆ ਜਾਂਦਾ ਸੀ ਤੇ ਉਹ ਕਹਿ ਰਹੇ ਸਨ, ਜੇਕਰ ਇਹ ਲੜਕਾ ਮੌਕੇ ਤੇ ਮੌਜੂਦ ਹੁੰਦਾ ਤਾਂ ਸ਼ਾਇਦ ਇਹ ਵੀ ਮਾਰਿਆ ਜਾਂਦਾ। ਫਿਰ ਪੁਲਿਸ ਵਾਲੇ ਉਸ ਨੂੰ ਪੁੱਛਦੇ ਹਨ ਕਿ ਬੇਟਾ, ਤੁਸੀਂ ਉਸ ਸਮੇਂ ਕਿੱਥੇ ਸੀ? ਤਾਂ ਉਹ ਲੜਕਾ ਦੱਸਦਾ ਹੈ ਕਿ ਪਿੰਡ ਵਿੱਚ ਇੱਕ ਤਿਲਕ ਸਮਾਰੋਹ ਚੱਲ ਰਿਹਾ ਸੀ, ਉੱਥੇ ਨੱਚਣ ਗਾਉਣ ਦਾ ਪ੍ਰੋਗਰਾਮ ਚੱਲ ਰਿਹਾ ਸੀ, ਤਾਂ ਮੈਂ ਉੱਥੇ ਚਲਾ ਗਿਆ ਸੀ। ਮੇਰੇ ਪਿਤਾ, ਮਾਂ ਤੇ ਭਰਾ ਵੀ ਸਾਰੇ ਇਸ ਸਮਾਰੋਹ ਤੇ ਗਏ ਹੋਏ ਸਨ ਤੇ ਜਿਵੇਂ ਹੀ ਰਾਤ ਦੇ ਸਾਢੇ ਦਸ ਗਿਆਰਾਂ ਦੇ ਆਸ-ਪਾਸ ਦਾ ਸਮਾਂ ਹੁੰਦਾ ਹੈ ਤਾਂ ਪਿਤਾ ਜੀ ਕਹਿੰਦੇ ਹਨ, ਚਲੋ ਘਰ ਚੱਲਦੇ ਹਾਂ, ਤੇ ਇਹ ਚਾਰੇ ਆਪਣੇ ਘਰ ਵਾਪਸ ਆ ਜਾਂਦੇ ਹਨ। ਤਿੰਨੋਂ ਉਹ ਜੋ ਮਰ ਚੁੱਕੇ ਹਨ ਤੇ ਨਾਲ ਹੀ ਇਹ ਲੜਕਾ ਸੀ। ਇਹ ਥੋੜਾ ਸ਼ਰਾਰਤੀ ਸੀ ਤੇ ਇਹ ਰਾਤ ਨੂੰ ਹੀ ਮੌਕਾ ਮਿਲਦੇ ਫਿਰ ਉਸ ਸਮਾਰੋਹ ਵਿੱਚ ਚਲਾ ਜਾਂਦਾ ਹੈ ਤੇ ਜਦੋਂ ਰਾਤ ਨੂੰ ਸਵਾ ਇੱਕ ਦੇ ਆਸ-ਪਾਸ ਉਹ ਘਰ ਵਾਪਸ ਆਉਂਦਾ ਹੈ ਤਾਂ ਪਤਾ ਲੱਗਦਾ ਹੈ ਕਿ ਇਹ ਤਿੰਨੋਂ ਜਾਣੇ ਮਰ ਚੁੱਕੇ ਹਨ।
ਪੁਲਿਸ ਵਾਲਿਆਂ ਨੂੰ ਇਸ ਨੇ ਆਪਣੀ ਪੂਰੀ ਕਹਾਣੀ ਦੱਸੀ ਤੇ ਪੁਲਿਸ ਵਾਲਿਆਂ ਨੇ ਆਪਣੀ ਜਾਂਚ ਪੜਤਾਲ ਕਰਨੀ ਸ਼ੁਰੂ ਕੀਤੀ ਤੇ ਨਾਲ ਹੀ ਪੁਲਿਸ ਵਾਲਿਆਂ ਦੀਆਂ ਪੰਜ ਟੀਮਾਂ ਗਠਿਤ ਕੀਤੀਆਂ ਜਾਂਦੀਆਂ ਹਨ ਤੇ ਲੋਕਾਂ ਨੂੰ ਸ਼ਾਂਤ ਕੀਤਾ ਜਾਂਦਾ ਹੈ ਤੇ ਨਾਲ ਹੀ ਲੋਕਾਂ ਨੂੰ ਕਿਹਾ ਜਾਂਦਾ ਹੈ ਕਿ ਬਸ ਤੁਸੀਂ ਸ਼ਾਂਤ ਹੋ ਜਾਓ ਤੇ ਸਾਨੂੰ ਥੋੜਾ ਸਮਾਂ ਦਿਓ, ਅਸੀਂ ਪੂਰੀ ਇਮਾਨਦਾਰੀ ਨਾਲ ਕੰਮ ਕਰਾਂਗੇ। ਤੇ ਇਹ ਪੰਜੇ ਟੀਮਾਂ ਪੂਰੀ ਇਮਾਨਦਾਰੀ ਨਾਲ ਆਪਣੇ ਕੰਮ ਵਿੱਚ ਜੁਟ ਜਾਂਦੀਆਂ ਹਨ। ਇੱਕ ਇੱਕ ਚੀਜ਼ ਨੂੰ ਪੂਰੀ ਬਰੀਕੀ ਨਾਲ ਦੇਖਿਆ ਜਾਂਦਾ ਹੈ, ਲੋਕਾਂ ਕੋਲ ਜਾਂਦੇ ਹਨ ਤੇ ਉਹਨਾਂ ਸਾਰਿਆਂ ਨਾਲ ਗੱਲਬਾਤ ਕੀਤੀ ਜਾਂਦੀ ਹੈ। ਆਖਿਰਕਾਰ ਪੁਲਿਸ ਉਸ ਤਿਲਕ ਸਮਾਰੋਹ ਵਿੱਚ ਵੀ ਜਾਂਦੀ ਹੈ। ਉੱਥੇ ਜਾ ਕੇ ਪਤਾ ਚੱਲਦਾ ਹੈ ਕਿ ਪੂਰੇ ਘਟਨਾਕ੍ਰਮ ਦੀ ਵੀਡੀਓਗ੍ਰਾਫੀ ਵੀ ਹੋਈ ਸੀ ਤੇ ਜੋ ਉਹ ਵੀਡੀਓਗ੍ਰਾਫੀ ਹੋਈ ਸੀ, ਪੁਲਿਸ ਨੇ ਉਸ ਵੀਡੀਓਗ੍ਰਾਫੀ ਨੂੰ ਦੇਖਣਾ ਸ਼ੁਰੂ ਕਰਿਆ ਤਾਂ ਪਤਾ ਲੱਗਦਾ ਹੈ ਕਿ ਲੜਕੇ ਨੇ ਜੋ ਕੁਝ ਵੀ ਕਿਹਾ ਸੀ ਉਹ ਬਿਲਕੁਲ ਸੱਚ ਹੈ। ਇਸ ਵੀਡੀਓਗ੍ਰਾਫੀ ਵਿੱਚ ਇਹ ਚਾਰੇ ਜਣੇ ਆਏ ਹੋਏ ਸਨ। ਇਸ ਲੜਕੇ ਦਾ ਬਾਪ, ਮਾਂ ਤੇ ਦੋਨੋਂ ਭਰਾ ਇਸ ਸਮਾਰੋਹ ਵਿੱਚ ਸ਼ਾਮਲ ਸਨ ਤੇ ਸਮਾਰੋਹ ਵਿੱਚੋਂ ਇਹ ਦਸ ਗਿਆਰਾਂ ਵਜੇ ਚਲੇ ਜਾਂਦੇ ਹਨ। ਉਸ ਤੋਂ ਬਾਅਦ ਇਹ ਦਿਖਾਈ ਨਹੀਂ ਦਿੰਦੇ। ਪੁਲਿਸ ਨੇ ਇੱਕ ਵਾਰ ਫਿਰ ਇਸ ਵੀਡੀਓ ਨੂੰ ਦੇਖਣਾ ਸ਼ੁਰੂ ਕੀਤਾ ਤੇ ਪੁਲਿਸ ਨੇ ਜਦੋਂ ਦੂਸਰੀ ਵਾਰ ਇਸ ਵੀਡੀਓ ਨੂੰ ਦੇਖਿਆ ਤਾਂ ਪੁਲਿਸ ਬਹੁਤ ਹੈਰਾਨ ਸੀ। ਛੋਟਾ ਲੜਕਾ ਜਦੋਂ ਉਹ ਜਾਂਦਾ ਹੈ ਤਾਂ ਉਸਦੇ ਕੋਈ ਹੋਰ ਕੱਪੜੇ ਪਾਏ ਹੋਏ ਸਨ ਤੇ ਜਦੋਂ ਉਹ ਵਾਪਸ ਆਉਂਦਾ ਹੈ ਤਾਂ ਉਸਦੇ ਕੋਈ ਹੋਰ ਕੱਪੜੇ ਸਨ। ਤੇ ਹੁਣ ਜੋ ਵੱਡੇ ਵੱਡੇ ਅਧਿਕਾਰੀ ਇੱਥੇ ਸ਼ਾਮਿਲ ਸਨ ਤਾਂ ਉਹਨਾਂ ਨੇ ਇਸ ਲੜਕੇ ਨੂੰ ਪੁੱਛਿਆ ਕਿ ਬੇਟਾ ਆਸ਼ੀਸ਼, ਜਦੋਂ ਤੁਸੀਂ ਪਹਿਲਾਂ ਆਏ ਸੀ ਤੁਹਾਡੇ ਹੋਰ ਕੱਪੜੇ ਪਾਏ ਸੀ ਤੇ ਜਦੋਂ ਤੁਸੀਂ ਫਿਰ ਵਾਪਸ ਆਏ ਹੋ ਤੁਸੀਂ ਹੋਰ ਕੱਪੜੇ ਪਾ ਕੇ ਆਏ, ਆਖਿਰ ਇਸ ਪਿੱਛੇ ਕੀ ਰਾਜ਼ ਹੈ? ਤਾਂ ਉਸ ਲੜਕੇ ਨੇ ਕਿਹਾ, ਸਰ ਮੈਂ ਪਹਿਲਾਂ ਇਸ ਸਮਾਰੋਹ ਵਿੱਚ ਆਇਆ ਸੀ ਤਾਂ ਮੈਂ ਵਧੀਆ ਕੱਪੜੇ ਪਾ ਕੇ ਆਇਆ ਸੀ, ਫਿਰ ਮੈਂ ਘਰ ਜਾ ਕੇ ਕੱਪੜੇ ਬਦਲ ਦਿੱਤੇ ਸਨ, ਤਾਂ ਕਰਕੇ ਮੈਂ ਫਿਰ ਇਹਨਾਂ ਕੱਪੜਿਆਂ ਵਿੱਚ ਹੀ ਆ ਗਿਆ। ਉਸਨੇ ਪੁਲਿਸ ਨੂੰ ਠੀਕ ਤਰ੍ਹਾਂ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਨੇ ਉਸ ਲੜਕੇ ਨੂੰ ਕਿਹਾ, ਜੋ ਕੱਪੜੇ ਤੁਹਾਡੇ ਪਹਿਲਾਂ ਪਾਏ ਹੋਏ ਸਨ ਸਾਨੂੰ ਉਹ ਕੱਪੜੇ ਲਿਆ ਕੇ ਦਿਓ। ਤੇ ਜਦੋਂ ਉਸ ਤੋਂ ਉਹ ਪਹਿਲਾਂ ਵਾਲੇ ਕੱਪੜੇ ਜੋ ਵੀਡੀਓ ਵਿੱਚ ਦਿਖਾਈ ਦੇ ਰਹੇ ਸਨ ਉਹ ਮੰਗੇ ਜਾਂਦੇ ਹਨ ਤਾਂ ਉਹ ਇਹ ਕੱਪੜੇ ਦੇ ਨਹੀਂ ਸਕਿਆ। ਫਿਰ ਪੁਲਿਸ ਨੇ ਜਦੋਂ ਉਸ ਨੂੰ ਸਖਤੀ ਨਾਲ ਪੁੱਛਿਆ ਤਾਂ ਫਿਰ ਉਸਨੇ ਅਜਿਹੀ ਕਹਾਣੀ ਸੁਣਾਈ ਜਿਸ ਨੂੰ ਸੁਣ ਕੇ ਹਰ ਕੋਈ ਹੈਰਾਨ ਪਰੇਸ਼ਾਨ ਹੋ ਜਾਂਦਾ ਹੈ। ਅਸਲ ਵਿੱਚ ਉਹ ਦੱਸਦਾ ਹੈ ਕਿ ਪਿੰਡ ਦੀ ਇੱਕ ਲੜਕੀ ਹੈ ਜਿਸ ਨੂੰ ਉਹ ਦੋ ਸਾਲ ਤੋਂ ਪਿਆਰ ਕਰ ਰਿਹਾ ਹੈ। ਅਸਲ ਵਿੱਚ ਉਹ ਚੌਦਾਂ ਸਾਲ ਦਾ ਸੀ ਜਦੋਂ ਉਸ ਨੂੰ ਉਸ ਲੜਕੀ ਨਾਲ ਪਿਆਰ ਹੋ ਜਾਂਦਾ ਹੈ। ਉਹ ਉਸ ਲੜਕੀ ਨਾਲ ਪਿਆਰ ਦਾ ਇਜ਼ਹਾਰ ਕਰਦਾ ਹੈ ਤੇ ਉਸ ਨੂੰ ਮੋਬਾਈਲ ਵੀ ਦਿੰਦਾ ਹੈ। ਜਦੋਂ ਉਸ ਦਾ ਟਾਈਮ ਲੱਗਦਾ ਸੀ ਤਾਂ ਉਹ ਉਸ ਨਾਲ ਗੱਲ ਕਰ ਲੈਂਦਾ ਸੀ। ਤੇ ਹੁਣ ਉਸ ਨੇ ਆਪਣੇ ਪਿਤਾ, ਮਾਂ ਅਤੇ ਭਰਾ ਨੂੰ ਇਹ ਕਿਹਾ ਸੀ ਕਿ ਮੈਂ ਉਸ ਲੜਕੀ ਨਾਲ ਵਿਆਹ ਕਰਨਾ ਚਾਹੁੰਦਾ ਹਾਂ, ਜਦੋਂ ਕਿ ਉਹ ਅਜੇ ਸੋਲਾਂ ਸਾਲ ਦਾ ਹੈ, ਲੜਕੀ ਵੀ ਅਜੇ ਛੋਟੀ ਉਮਰ ਦੀ ਹੈ। ਜਦੋਂ ਉਸਦੇ ਘਰ ਵਾਲਿਆਂ ਨੂੰ ਇਸ ਗੱਲ ਬਾਰੇ ਪਤਾ ਲੱਗਦਾ ਹੈ ਤਾਂ ਉਹ ਵੀ ਇਤਰਾਜ਼ ਕਰਦੇ ਹਨ। ਫਿਰ ਇਸ ਦੇ ਪਿਤਾ ਨੇ ਇਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਬੇਟਾ, ਪਿੰਡ ਦੀ ਕੁੜੀ ਹੈ, ਪਿੰਡ ਦੀ ਕੁੜੀ ਤਾਂ ਵੈਸੇ ਵੀ ਭੈਣ ਸਮਾਨ ਹੁੰਦੀ ਹੈ, ਇਸ ਲਈ ਤੁਸੀਂ ਇਸ ਰਿਸ਼ਤੇ ਨੂੰ ਨਾ ਜੋੜੋ। ਜੇਕਰ ਤੁਸੀਂ ਇਸ ਰਿਸ਼ਤੇ ਨੂੰ ਜੋੜੋਗੇ ਤਾਂ ਪਿੰਡ ਦੇ ਲੋਕ ਇਤਰਾਜ਼ ਕਰਨਗੇ, ਇਹ ਠੀਕ ਨਹੀਂ ਹੋਵੇਗਾ ਤੇ ਨਾਲ ਹੀ ਸਮਾਜ ਵਿੱਚ ਤੁਹਾਡੀ ਇੱਜ਼ਤ ਘਟ ਜਾਵੇਗੀ। ਇਸ ਦੇ ਬਾਪ ਨੇ ਇਸ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਫਿਰ ਮਾਂ ਨੇ ਵੀ ਸਮਝਾਇਆ ਤੇ ਭਰਾ ਨੇ ਵੀ ਸਮਝਾਇਆ, ਪਰ ਉਸ ਦੀ ਸਮਝ ਵਿੱਚ ਕੋਈ ਗੱਲ ਨਹੀਂ ਆ ਰਹੀ ਸੀ। ਸੋਲਾਂ ਸਾਲ ਦਾ ਲੜਕਾ ਜੋ ਅਜੇ ਦਸਵੀਂ ਜਾਂ ਗਿਆਰ੍ਹਵੀਂ ਕਲਾਸ ਵਿੱਚ ਪੜ੍ਹ ਰਿਹਾ ਹੈ ਤੇ ਉਸ ਦੇ ਬਾਅਦ ਉਸਨੇ ਜਿਸ ਘਟਨਾਕ੍ਰਮ ਨੂੰ ਇਲਜ਼ਾਮ ਦਿੱਤਾ, ਉਸ ਨੂੰ ਦੇਖ ਕੇ ਹਰ ਕੋਈ ਸਹਿਮ ਜਾਂਦਾ ਹੈ। ਉਸ ਦੇ ਪਿਤਾ ਉਸ ਨੂੰ ਵਾਪਸ ਲੈ ਕੇ ਆਉਂਦੇ ਹਨ ਤੇ ਇੱਕ ਵਾਰ ਉਹ ਫਿਰ ਉਸ ਸਮਾਰੋਹ ਵਿੱਚ ਚਲਾ ਜਾਂਦਾ ਹੈ ਤੇ ਕੱਪੜੇ ਬਦਲ ਕੇ ਜਾਂਦਾ ਹੈ ਤੇ ਦੂਸਰੀ ਵਾਰ ਜਦੋਂ ਉਹ ਜਾਂਦਾ ਹੈ ਤਾਂ ਕਤਲ ਕਰਕੇ ਜਾਂਦਾ ਹੈ। ਪਿਤਾ, ਮਾਂ ਤੇ ਭਰਾ ਨੂੰ ਮਾਰਨ ਲਈ ਉਸਨੇ ਬਾਜ਼ਾਰ ਵਿੱਚੋਂ ਇੱਕ ਖੁਰਪੀ ਖਰੀਦੀ ਸੀ ਜੋ ਘਾਹ ਖੋਦਣ ਵਾਲੀ ਹੁੰਦੀ ਹੈ। ਉਸਨੇ ਬਹੁਤ ਤੇਜ਼ ਧਾਰ ਆਪਣੇ ਪਿਤਾ ਦੇ ਮਾਰੀ ਤੇ ਫਿਰ ਆਪਣੀ ਮਾਂ ਦੇ ਪਿੱਛੇ ਖੜਾ ਹੋ ਜਾਂਦਾ ਹੈ ਤੇ ਉਸਨੇ ਜ਼ੋਰ ਨਾਲ ਆਪਣੀ ਮਾਂ ਦੀ ਗਰਦਨ ਤੇ ਮਾਰੀ। ਜਿਵੇਂ ਹੀ ਉਹ ਉਸਦੇ ਮਾਰਦਾ ਹੈ, ਤੁਰੰਤ ਹੀ ਉਹ ਇੱਕ ਹੀ ਖੁਰਪੀ ਨਾਲ ਮਰ ਜਾਂਦੀ ਹੈ ਤੇ ਦੂਸਰੀ ਚਟਾਈ ਤੇ ਉਸਦੇ ਪਿਤਾ ਪਏ ਸਨ ਤੇ ਉਸਨੇ ਆਪਣੇ ਪਿਤਾ ਦੀ ਗਰਦਨ ਤੇ ਵੀ ਉਸੇ ਤਰ੍ਹਾਂ ਹੀ ਵਾਰ ਕੀਤਾ ਜਿਵੇਂ ਮਾਂ ਤੇ ਕਰਿਆ ਸੀ। ਉਸਦੇ ਪਿਤਾ ਖੜੇ ਹੋ ਜਾਂਦੇ ਹਨ ਤੇ ਵਿਰੋਧ ਕਰਨ ਦੀ ਸਥਿਤੀ ਵਿੱਚ ਸਨ। ਅਜੇ ਉਸਦੇ ਪਿਤਾ ਖੜੇ ਹੀ ਹੋਏ ਸਨ, ਉਸਨੇ ਕੁਝ ਨਾ ਬੋਲਿਆ ਤੇ ਨਾ ਹੀ ਕੁਝ ਦੇਖਿਆ ਤੇ ਉਹ ਨਾਲ ਹੀ ਦੂਜੀ ਵਾਰ ਫੇਰ ਵਾਰ ਕਰਦਾ ਹੈ, ਜਿਸ ਨਾਲ ਉਹ ਜ਼ਮੀਨ ਤੇ ਡਿੱਗ ਜਾਂਦਾ ਹੈ ਤੇ ਤੜਫ ਤੜਫ ਕੇ ਮਰ ਜਾਂਦਾ ਹੈ। ਉਸ ਦਾ ਭਰਾ ਕਮਰੇ ਵਿੱਚ ਪਿਆ ਸੀ ਤੇ ਇਹ ਦੋਨੇ ਬਾਹਰ ਝੌਂਪੜੀ ਵਿੱਚ ਪਏ ਸਨ। ਫਿਰ ਉਹ ਸਿੱਧਾ ਕਮਰੇ ਵਿੱਚ ਜਾਂਦਾ ਹੈ। ਕਮਰੇ ਵਿੱਚ ਜਾਣ ਸਾਰ ਉਹ ਆਪਣੇ ਭਰਾ ਨੂੰ ਮਾਰਦਾ ਹੈ ਤੇ ਜਦੋਂ ਉਸਨੇ ਆਪਣੇ ਭਰਾ ਦੀ ਗਰਦਨ ਤੇ ਵਾਰ ਕੀਤਾ ਤਾਂ ਉਸ ਦਾ ਭਰਾ ਆਪਣੀ ਗਰਦਨ ਫੜ ਕੇ ਬਾਹਰ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਹ ਭੱਜ ਨਹੀਂ ਪਾਉਂਦਾ, ਥੋੜੀ ਦੂਰ ਹੀ ਜਾਂਦਾ ਹੈ ਤੇ ਡਿੱਗ ਜਾਂਦਾ ਹੈ। ਫਿਰ ਉਸ ਦਾ ਛੋਟਾ ਭਰਾ ਲਗਾਤਾਰ ਉਸ ਤੇ ਵਾਰ ਕਰਦਾ ਹੈ, ਜਿਸ ਨਾਲ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਹੈ। ਫਿਰ ਇਹ ਕੱਪੜੇ ਬਦਲਦਾ ਹੈ। ਇਸ ਨੂੰ ਲੱਗ ਰਿਹਾ ਸੀ ਕਿ ਮੈਂ ਹੁਣ ਫੜਿਆ ਨਹੀਂ ਜਾਵਾਂਗਾ ਤੇ ਇਹ ਕੱਪੜੇ ਬਦਲ ਕੇ ਸਿੱਧਾ ਫਿਰ ਉਸ ਤਿਲਕ ਸਮਾਰੋਹ ਵਿੱਚ ਪਹੁੰਚ ਜਾਂਦਾ ਹੈ। ਕੁਝ ਟਾਈਮ ਉੱਥੇ ਠਹਿਰਦਾ ਹੈ ਤੇ ਫਿਰ ਆਪਣੇ ਦੋਸਤਾਂ ਨੂੰ ਕਹਿੰਦਾ ਹੈ ਕਿ ਹੁਣ ਸਮਾਂ ਬਹੁਤ ਹੋ ਗਿਆ ਹੈ, ਚਲੋ ਘਰ ਚੱਲਦੇ ਹਾਂ। ਘਰ ਅਜੇ ਇਹ ਪਹੁੰਚਿਆ ਹੀ ਸੀ ਤੇ ਇਸਨੇ ਪਹਿਲਾਂ ਹੀ ਸ਼ੋਰ ਮਚਾਉਣਾ ਸ਼ੁਰੂ ਕਰ ਦਿੱਤਾ ਫਿਰ ਪਿੰਡ ਵਾਲਿਆਂ ਨੂੰ ਪੁੱਛਿਆ ਜਾਂਦਾ ਹੈ, ਕਿਉਂਕਿ ਪਿੰਡ ਦੇ ਲੋਕਾਂ ਨੇ ਹੀ ਇਸ ਲੜਕੇ ਤੇ ਸ਼ੱਕ ਜ਼ਾਹਿਰ ਕਰਿਆ ਸੀ ਤੇ ਜਿਸ ਵਿਅਕਤੀ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਸੀ। ਫਿਰ ਉਸ ਵਿਅਕਤੀ ਨੇ ਕਿਹਾ ਕਿ ਇਹ ਲੜਕਾ ਮੇਰੀ ਲੜਕੀ ਨੂੰ ਪਿਆਰ ਕਰਦਾ ਹੈ, ਪਰ ਇੱਕ ਹੀ ਘਰ ਵਿੱਚ ਤਿੰਨ ਕਤਲ ਹੋਏ ਹਨ, ਜਿਸ ਕਰਕੇ ਪੁਲਿਸ ਇਸ ਲੜਕੇ ਨੂੰ ਜਲਦੀ ਹੱਥ ਨਹੀਂ ਲਾ ਸਕਦੀ ਸੀ। ਪਿੰਡ ਵਾਲਿਆਂ ਨੂੰ ਬਹੁਤ ਜ਼ਿਆਦਾ ਗੁੱਸਾ ਸੀ। ਉਹਨਾਂ ਨੇ ਪਹਿਲਾਂ ਹੀ ਰਸਤੇ ਜਾਮ ਕਰ ਦਿੱਤੇ ਸਨ। ਜੇਕਰ ਲੜਕੇ ਨੂੰ ਇੱਕਦਮ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੰਦੇ ਤਾਂ ਸ਼ਾਇਦ ਇਹ ਮਾਹੌਲ ਖਰਾਬ ਹੋ ਜਾਂਦਾ ਤੇ ਇਸ ਘਟਨਾਕ੍ਰਮ ਦਾ ਖੁਲਾਸਾ ਹੋ ਜਾਂਦਾ। ਉਸ ਲੜਕੇ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ। ਐਫ ਆਈ ਆਰ ਵਿੱਚ ਜੋ ਧਾਰਾ ਲਿਖੀਆਂ ਗਈਆਂ ਹਨ, ਉਹਨਾਂ ਤੋਂ ਪਤਾ ਲੱਗਦਾ ਹੈ ਕਿ ਲੜਕੇ ਨੂੰ ਜੀਵਨ ਕਾਰਾਵਾਸ ਹੋਊਗਾ ਜਾਂ ਉਸ ਨੂੰ ਫਾਂਸੀ ਦੀ ਸਜ਼ਾ ਹੋਵੇਗੀ ਤੇ ਹੁਣ ਸ਼ਾਇਦ ਹੀ ਉਸ ਨੂੰ ਜ਼ਿੰਦਗੀ ਵਿੱਚ ਉਹ ਲੜਕੀ ਮਿਲ ਸਕੇ ਜਿਸ ਨੂੰ ਉਹ ਪਿਆਰ ਕਰਦਾ ਸੀ ਤੇ ਨਾ ਹੀ ਉਸ ਨਾਲ ਉਹ ਵਿਆਹ ਕਰਵਾ ਸਕਦਾ ਹੈ। ਪਰ ਜੋ ਉਸਨੇ ਕੀਤਾ, ਉਸ ਅਪਰਾਧ ਦੀ ਸਜ਼ਾ ਕਦੇ ਮਾਫ ਨਹੀਂ ਹੋ ਸਕਦੀ। ਉਹ ਆਪਣੀ ਪੂਰੀ ਜ਼ਿੰਦਗੀ ਜੇਲ੍ਹ ਦੀਆਂ ਸਲਾਖਾਂ ਪਿੱਛੇ ਕੱਟੇਗਾ। ਕਾਸ਼ ਉਸਨੇ ਆਪਣੇ ਪਿਤਾ ਦੀ ਗੱਲ ਮੰਨੀ ਹੁੰਦੀ, ਆਪਣੇ ਪਿਤਾ ਦੀ ਗੱਲ ਮੰਨ ਕੇ ਇਹ ਗਲਤ ਕਦਮ ਨਾ ਉਠਾਇਆ ਹੁੰਦਾ ਤਾਂ ਸ਼ਾਇਦ ਅੱਜ ਉਹ ਤਿੰਨੇ ਲੋਕ ਜਿੰਦਾ ਹੁੰਦੇ। ਸ਼ਾਇਦ ਹੋ ਸਕਦਾ ਸੀ ਇਸ ਨੂੰ ਵੀ ਆਪਣਾ ਪਿਆਰ ਮਿਲ ਜਾਂਦਾ, ਇਹ ਉੱਥੋਂ ਭੱਜ ਜਾਂਦੇ। ਹੋ ਸਕਦਾ ਸੀ ਇਹ ਉਸ ਲੜਕੀ ਨਾਲ ਵਿਆਹ ਵੀ ਕਰਵਾ ਲੈਂਦਾ, ਪਰ ਜੇਕਰ ਇਹ ਤਿੰਨ ਲੋਕਾਂ ਦੀ ਹੱਤਿਆ ਨਾ ਕਰਦਾ ਤਾਂ ਇਸ ਦੀ ਜ਼ਿੰਦਗੀ ਬਰਬਾਦ ਨਾ ਹੁੰਦੀ। ਦੋਸਤੋ, ਇਸ ਘਟਨਾਕ੍ਰਮ ਨੂੰ ਸੁਣਾਉਣ ਦਾ ਉਦੇਸ਼ ਕਿਸੇ ਨੂੰ ਪਰੇਸ਼ਾਨ ਕਰਨਾ ਜਾਂ ਕਿਸੇ ਦਾ ਦਿਲ ਦੁਖਾਉਣਾ ਨਹੀਂ ਹੈ, ਸਗੋਂ ਤੁਹਾਨੂੰ ਜਾਗਰੂਕ ਕਰਨਾ ਹੈ। ਇਸ ਤਰ੍ਹਾਂ ਦੀਆਂ ਹੋਰ ਸੱਚੀਆਂ ਕਹਾਣੀਆਂ ਸੁਣਨ ਦੇ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੱਧ ਤੋਂ ਵੱਧ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ। ਇਸ ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਦਿਲ ਤੋਂ ਬਹੁਤ ਬਹੁਤ ਧੰਨਵਾਦ।